ਤੁ ਕਹੁ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਛੱਟੀਐ ਤੁਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤੇ ਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸੱਜਣਾ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੋ ਨਸਰੀ ਚੰਨ चौथा पहला एक ओ सतगोर प्रसाद हर जियो कृपा ਕਰੇ ਤਾ ਨਾਮ ਧਿਆਈਐ ਜੀਉ ਸਤ ਗੁਰ ਮਿਲੈ ਸੁਭਾਈ ਸਹਜ ਗੁਣ ਗਾਈਐ ਜੀਉ ਹਾਰੇ ਕਰੇ ਤਾ ਨਾਮ ਧਿਆਈਐ ਜੀਓ ਸਤ ਗੁਰ ਮਿਲੈ ਸੁਭਾਈ ਸਹਜ ਗੁਣ ਗਾਈਐ ਜੀਓ ਗੋਣ ਗਾਏ ਵਿਗਸ ਸਦਾ ਆਨ ਦੇਨਾ ਜਾਪ ਸੱਚ ਪਾਵੈ ਅਹੰਕਾਰ ਹਉ ਮੈਂ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜੀਉ ਕਿਰਪਾ ਕਰੇ ਤਾ ਨਾ ਮਤ ਈਐ ਜੀਉ ਅੰ ਦਰ ਸੱਚ ਨੇ ਹੋ ਪੂਰੇ ਸਤ ਗੁਰ ਜੀਓ ਹਾਲ ਤਿਸ ਸੇ ਵੀ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀਓ ਕਦੇ ਨਾ ਵਿਸਾਰੀ ਆਨ ਦਿਨ ਸਮਾਰੀ ਜਾ ਨਾਮ ਲਈਤਾ ਜੀਵਾ ਸ੍ਰਵਣੀ ਸੁਣੀ ਤਾ ਇਹੋ ਮਨ ਤ੍ਰਿਪਤ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾ ਸਤ ਗੁਰ ਮਿਲੇ ਆਨੰਦ ਨ ਬੇਬੇਕ ਬੁੱਧ ਵਿਚਾਰ ਅੰਦਰ ਸੱਚ ਨੇ ਹੋ ਪੂਰੇ ਸਤ ਗੁਰੈ ਸਤ ਸੰਗਤ ਮਿਲ ਵਡ ਪਾਗ ਤਾ ਹਰ ਰਸ ਆਵਾਏ ਜੀਉ ਆਨੰਦ ਨੋ ਰਹਿ ਲੇਵਲਾਇ ਤਾ ਸਹਜ ਸਮਾਵਏ ਜੀਉ ਸਹਿਜ ਸਮਾਵੈ ਤਾ ਹਰ ਮਨ ਪਾਵੈ ਸਦਾ ਅਤੀਤ ਬੈ ਰਾਗੀ ਹਲਤ ਪਲਤ ਸੋਬਾ ਜਾਗ ਅੰਤਰ ਰਾਮ ਨਾਮ ਲੇਵ ਲਾਗੀ ਹਰਖ ਸੋਗ ਦੁਹਾ ਤੇ ਮੁਕਤਾ ਜੋ ਪ੍ਰਭ ਕਰੇ ਸੋ ਪਾਵੇ ਸਤ ਸੰਗਤ ਮਿਲ ਵਡ ਪਾਗ ਤਾ ਹਰ ਰਸ ਆਵਾਏ ਜੀਉ ਦੂਜਾ ਪਾਇ ਦੁਖ ਹੋਏ ਮਨ ਮੁਖ ਜਮ ਜੋ ਹੈ ਆ ਜਿਓ ਹਾਈ ਹਾਈ ਕਰੇ ਦਿਨ ਰਾਤ ਮਾਇਆ ਦੁਖ 모ਹਿਆ ਜਿਓ ਮਾਇਆ ਦੁਖ 모ਹਿਆ ਹਉ ਮਰੂਹਿਆ ਮੇਰੀ ਮੇਰੀ ਕਰਤ ਵਿਹਾਵੈ ਜੋ ਪ੍ਰਭ ਦੇ ਤਿਸ ਚੇਤਾ ਨਾਹੀ ਅੰਤ ਗਿਆ ਪਛਤਾਵੈ ਬਿਨਨਾਵ ਕੋ ਸਾਥ ਨਾ ਚੱਲ ਪੁੱਤਰ ਕਲਤਰ ਮਾਇਆ ਤੋਹਿਆ ਦੁਰਜ ਪਾਏ ਦੁਖ ਹੋਏ ਮਨ ਮੁਖ ਜਮ ਜੋਹਿਆ ਜੀਓ ਕਰ ਕਿਰਪਾਲੇ ਮਹਲ ਹਰ ਪਾਇਆ ਜਿਉ ਸਦਾ ਰਹਿ ਕਰ ਜੋੜ ਪ੍ਰਭ ਮਨ ਪਾਇਆ ਜਿਉ ਪ੍ਰਭ ਮਨ ਪਾਵੈ ਹੁਕਮ ਸਮਾਵ ਹੁਕਮ ਮੰਨ ਸੁਖ ਪਾਇਆ ਅਨ ਦਿਨ ਜਪਤ ਰਹਿ ਦਿਨ ਰਾਤ सहज नाम ते आया नो नाम मिले वडे आए नानक नाम मन पावई ਕਰ ਕਿਰਪਾ ਲੇ ਹੋ ਮਿਲਾਇ ਮਹਿਲ ਹਾਰੇ ਪਾਵੈ ਜੀਉ ਨਾਮੋਂ ਨਾਮ ਮਿਲੇ ਵੜ ਆਇ ਨਾਨਕ ਨਾਮ ਮਨ ਪਾਵੈ ਕਰ ਕਿਰਪਾ ਲੇ ਮਿਲਾਇ ਮਹਲ ਹਾਰ ਉਪਾਵੈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ